ਤਰਨਤਾਰਨ ਦੇ ਵਿੱਚ ਸ਼ਰਮਸਾਰ ਕਰ ਦੇਣ ਵਾਲੀ ਵਾਰਦਾਤ ਹੋਈ ਹੈ। ਵਲਟੋਹਾ ਪਿੰਡ ਦੇ ਵਿੱਚ ਇੱਕ ਮਹਿਲਾ ਦੇ ਨਾਲ ਸ਼ਰਮਨਾਕ ਹਰਕਤ ਕੀਤੀ ਗਈ ਹੈ। ਇਸ ਮਹਿਲਾ ਨੂੰ ਬਿਨਾਂ ਕੱਪੜਿਆਂ ਤੋਂ ਪਿੰਡ ਦੇ ਵਿੱਚ ਘੁਮਾਇਆ ਗਿਆ। ਅਸਲ ਦੇ ਵਿੱਚ ਪੀੜਤ ਮਹਿਲਾ ਦੇ ਬੇਟੇ ਦੀ ਲਵ ਮੈਰਿਜ ਦਾ ਇਹ ਪੂਰਾ ਮਾਮਲਾ ਸੀ। ਉਸ ਤੋਂ ਬਾਅਦ ਇੱਕ ਵਿਵਾਦ ਪੈਦਾ ਹੋਇਆ। ਲਵ ਮੈਰਿਜ ਤੋਂ ਲੜਕੀ ਦਾ ਪਰਿਵਾਰ ਨਾਰਾਜ਼ ਸੀ ਔਰ ਲੜਕੀ ਦੇ ਪਰਿਵਾਰ ਤੇ ਹੀ ਇਹ ਇਲਜ਼ਾਮ ਲੱਗੇ ਨੇ ਕਿ ਇੱਕ ਔਰਤ ਨੂੰ ਨਗਨ ਹਾਲਤ ਦੇ ਵਿੱਚ ਪਿੰਡ ਦੇ ਵਿੱਚ ਘੁਮਾਇਆ ਗਿਆ। ਪੁਲਿਸ ਨੇ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਮੁਲਜ਼ਮ ਫਰਾਰ ਨੇ, ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਸੋ ਇੱਕ ਮਹਿਲਾ ਨੂੰ ਨਗਨ ਹਾਲਤ ਦੇ ਵਿੱਚ ਪਿੰਡ ਦੇ ਵਿੱਚ ਘੁਮਾਇਆ ਗਿਆ ਔਰ ਮਾਮਲਾ ਸੀ ਕਿ ਉਸ ਮਹਿਲਾ ਦੇ ਬੇਟੇ ਨੇ ਲਵ ਮੈਰਿਜ ਕਰਵਾਈ ਸੀ। ਸੋ ਇਹ ਲਵ ਮੈਰਿਜ ਦਾ ਮਾਮਲਾ ਹੈ ਔਰ ਉਸ ਦੇ ਚੱਲਦੇ ਜੋ ਲੜਕੀ ਦਾ ਪਰਿਵਾਰ ਸੀ ਉਹ ਇਸ ਲਵ ਮੈਰਿਜ ਤੋਂ ਖਫਾ ਸੀ ਔਰ ਉਹਨਾਂ ਵੱਲੋਂ ਇਸ ਸ਼ਰਮਨਾਕ ਕਾਰੇ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਹੁਣ ਸਾਰੇ ਫਰਾਰ ਨੇ, ਪੁਲਿਸ ਇਹਨਾਂ ਮੁਲਜ਼ਮਾਂ ਨੂੰ ਲੱਭ ਰਹੀ ਹੈ, ਪਰ ਇਹ ਤਸਵੀਰਾਂ ਸਾਡੇ ਸਮਾਜ ਦੀ ਇੱਕ ਐਸੀ ਤਰਾਸਦੀ ਨੂੰ ਬਿਆਨ ਕਰਦੀਆਂ ਨੇ, ਇੱਕ ਐਸੀ ਬਹੁਤ ਸਾਰੇ ਥਾਵਾਂ ਤੇ ਅਣਖ ਖਾਤਰ ਕਤਲ ਹੁੰਦੇ ਨੇ। ਸੋ ਉਸ ਦੇ ਨਾਲ ਜੁੜਿਆ ਇਹ ਮਾਮਲਾ ਹੈ।
ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ, ਠੀਕ ਆ। ਕੁੜੀ ਮੁੰਡੇ ਦੀ ਗੱਲ ਸੀ, ਮੇਰੇ ਨਾਲ ਮਤਲਬ ਨਹੀਂ ਕੋਈ ਇਹਨਾਂ ਦਾ ਹੱਥੀ ਪੱਖੀ ਪੈਣ ਦਾ। ਮੈਂ ਆਪਦੀ ਭੱਜ ਨੱਸ ਕੇ ਜਾਨ ਬਚਾਈ, ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ।
ਰੀਜ਼ਨ ਇਹ ਸੀਗਾ ਕਿ ਦੇ ਬੇਟੇ ਨੇ ਮੈਰਿਜ ਕਰਵਾ ਲਈ ਸੀ ਉੱਥੋਂ ਦੇ ਇੱਕ ਮੁਹੱਲੇ ਦੀ ਜੀਵਨ ਨਗਰ ਦੀ ਲੜਕੀ ਹੈ, ਤੇ ਉਹਦੇ ਸਬੰਧ 'ਚ ਵੀ ਉਹ ਜਿਹੜੇ ਲੜਕੀ ਦੇ ਸੀਗੇ ਪੇਰੈਂਟਸ, ਉਹਨਾਂ ਨੂੰ ਉਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਥੋੜ੍ਹੀ ਜਿਹੀ, ਉਹਦੇ ਤੋਂ ਫਿਰ ਉਹਨਾਂ ਦਾ ਥੋੜ੍ਹਾ ਜਿਹਾ ਡਿਸਪਿਊਟ ਜ਼ਿਆਦਾ ਵੱਧ ਗਿਆ ਲੜਕੀ ਨੂੰ ਲੈ ਕੇ।
ਜੀ, ਤੇ ਇਹ ਕੋਈ ਪਿੰਡ 'ਚ ਘੁਮਾਇਆ ਜੀ ਕੱਪੜੇ ਫਾੜਨ ਤੋਂ ਬਾਅਦ ਜਾਂ ਕੋਈ ਵੀਡੀਓ?
ਹਾਂਜੀ, ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਪੇਟੀ ਹੋਈ ਸੀ ਤੇ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਉਹਦੀ ਬਣਾ ਕੇ। ਹਾਂਜੀ।
ਪਰਚਾ ਦਰਜ ਹੋਇਆ ਜੀ ਕੋਈ?
ਹਾਂਜੀ, ਪਰਚਾ ਦਰਜ ਹੋ ਗਿਆ। ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਹਾਂ ਤੇ ਅਕਿਊਜ਼ਡ ਜਿਹੜੇ ਘਰੋਂ ਭੱਜੇ ਹੋਏ ਆ।
ਤਰਨਤਾਰਨ ਦੇ ਸਰਹੱਦੀ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਵਲਟੋਹਾ ਤੋਂ ਜਿਹੜੀ ਹੈ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਔਰਤ ਨੂੰ ਕੁੱਟਮਾਰ ਕਰਨ ਤੋਂ ਬਾਅਦ ਨੰਗਾ ਕਰਕੇ ਜਿਹੜਾ ਹੈ ਉਸਨੂੰ ਇੱਕ ਗਲੀ ਦੇ ਵਿੱਚ ਘੁਮਾਇਆ ਗਿਆ, ਜਿਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਔਰ ਪੁਲਿਸ ਵੱਲੋਂ ਇਸ ਪੀੜਿਤ ਔਰਤ ਦੇ ਬਿਆਨਾਂ ਦੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਜਾਂਦਾ ਹੈ ਔਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਰੇਡਸ ਜਿਹੜੀਆਂ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਉਸ ਦੇ ਬੇਟੇ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ ਅਤੇ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਮਾਰਪੀਟ ਕੀਤੀ ਗਈ, ਜਿਸ ਤੋਂ ਬਾਅਦ ਉਸ ਨੂੰ ਗਲੀ ਦੇ ਵਿੱਚ ਜਦੋਂ ਘੁਮਾਇਆ ਗਿਆ ਨੰਗਾ ਤਾਂ ਉਸ ਦੀ ਜਿਹੜੀ ਹੈ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵੀ ਜਿਹੜੀ ਹੈ ਵਾਇਰਲ ਹੋ ਗਈ ਸੀ। ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਔਰ ਪੁਲਿਸ ਵੱਲੋਂ ਇਸ ਕੇਸ ਦੇ ਵਿੱਚ ਮਾਮਲਾ ਦਰਜ ਕਰਕੇ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, news18.
ਤਾਂ Tarn Taਰਨ ਦਾ ਇਹ ਮਾਮਲਾ ਹੈ, ਬੇਹੱਦ ਸ਼ਰਮਨਾਕ ਮਾਮਲਾ ਹੈ। ਜਦੋਂ ਤੁਸੀਂ ਇਸ ਖਬਰ ਨੂੰ ਸੁਣਦੇ ਹੋ, ਜਦੋਂ ਅਸੀਂ ਇਹ ਖਬਰ ਪੜ੍ਹਦੇ ਹਾਂ, ਤਾਂ ਸਿੱਧੀ ਖਬਰ ਹੈ ਕਿ ਉਸ ਔਰਤ ਦੇ ਬੇਟੇ ਨੇ ਲਵ ਮੈਰਿਜ ਕਰਵਾਈ, ਪਰ ਲੜਕੀ ਦੇ ਪਰਿਵਾਰ ਵੱਲੋਂ ਸਜ਼ਾ ਉਸ ਔਰਤ ਨੂੰ ਦਿੱਤੀ ਗਈ। ਔਰ ਇਹ ਵੀ ਜਿਹੜੀ ਜਾਣਕਾਰੀ ਹੈ ਕਿ ਲੜਕੀ ਉਹਨਾਂ ਦੇ ਗੁਆਂਢ 'ਚ ਹੀ ਰਹਿੰਦੀ ਸੀ, ਦੋ ਪਰਿਵਾਰ ਆਪਸ ਦੇ ਵਿੱਚ ਗੁਆਂਢੀ ਸੀ, ਤਾਂ ਮੁੰਡੇ ਦਾ ਕੁੜੀ ਨਾਲ ਲਵ ਅਫੇਅਰ ਸੀ, ਤਾਂ ਉਹਨਾਂ ਨੇ ਵਿਆਹ ਕਰਵਾ ਲਿਆ। ਲੜਕੀ ਦਾ ਪਰਿਵਾਰ ਇਸ ਗੱਲ ਤੋਂ ਖਫਾ ਹੋਇਆ, ਲੜਕੇ ਦੇ ਘਰੇ ਉਲਾਂਭਾ ਦੇਣ ਗਿਆ। ਉਲਾਂਭਾ ਦੇਣ ਦੇ ਮੌਕੇ ਗੱਲਬਾਤ ਵੱਧ ਗਈ, ਵੱਧਦੀ ਵੱਧਦੀ ਤਕਰਾਰ 'ਚ ਬਦਲ ਗਈ ਔਰ ਤਕਰਾਰ ਤੋਂ ਹੱਥੋਂ ਪਾਈ 'ਚ ਬਦਲ ਗਈ। ਮਹਿਲਾ ਦੇ ਨਾਲ ਹੱਥੋਂ ਪਾਈ ਹੋਈ, ਉਸਦੇ ਕੱਪੜੇ ਫਟ ਗਏ ਔਰ ਉਸ ਤੋਂ ਬਾਅਦ ਉਸ ਮਹਿਲਾ ਨੂੰ ਲੜਕੀ ਦੇ ਪਰਿਵਾਰ ਵੱਲੋਂ ਪਿੰਡ ਦੇ ਵਿੱਚ ਘੁਮਾਇਆ ਗਿਆ। ਮਹਿਲਾ ਨੇ ਬੜੀ ਮੁਸ਼ਕਿਲ ਦੇ ਨਾਲ ਜਿਹੜਾ ਸੀ ਆਪਣੇ ਆਪ ਨੂੰ ਕਵਰ ਕੀਤਾ ਔਰ ਇਹ ਵੀਡੀਓ ਜਿਹੜਾ ਸੀ ਉਹ ਸਾਹਮਣੇ ਆ ਗਿਆ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਇੱਕ ਵੱਡਾ ਵਿਵਾਦ ਜਿਹੜਾ ਹੈ ਖੜਾ ਹੋ ਗਿਆ। ਕਈ ਵਾਰੀ ਐਸੇ ਜਿਹੜੇ ਜਿਹੜੇ ਘਟਨਾਕ੍ਰਮ ਹੁੰਦੇ ਨੇ, ਕਈ ਵਾਰੀ ਉਹਨਾਂ ਦਾ ਪਤਾ ਵੀ ਨਹੀਂ ਚੱਲਦਾ ਕਿਉਂਕਿ ਉਸ ਦੀ ਕੋਈ ਵੀਡੀਓ ਨਹੀਂ ਹੁੰਦੀ। ਪਰ ਅੱਜ ਕੱਲ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੋਬਾਈਲ ਤੇ ਵੀਡੀਓ ਬਣ ਜਾਂਦੀਆਂ ਨੇ, ਵਾਇਰਲ ਹੋ ਜਾਂਦੀਆਂ ਨੇ। ਉਹ ਵੀਡੀਓ ਸਾਹਮਣੇ ਆਈ ਤਾਂ ਇੱਕ ਵੱਡਾ ਜਿਹੜਾ ਸੀ ਵਿਵਾਦ ਖੜਾ ਹੋ ਗਿਆ ਔਰ ਹੁਣ ਉਹ ਸਾਰੇ ਦੋਸ਼ੀ ਫਰਾਰ ਨੇ ਜਿਨ੍ਹਾਂ ਵੱਲੋਂ ਇਸ ਸ਼ਰਮਨਾਕ ਕਾਰੇ ਨੂੰ ਅੰਜਾਮ ਦਿੱਤਾ ਗਿਆ ਤੇ ਪੁਲਿਸ ਉਹਨਾਂ ਦੋਸ਼ੀਆਂ ਦੀ ਭਾਲ ਕਰ ਰਹੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਪੁਲਿਸ ਦੇ ਅਧਿਕਾਰੀ ਹੁਣੇ ਦੱਸ ਰਹੇ ਸੀ, ਮਹਿਲਾ ਅਧਿਕਾਰੀ ਸੀ ਜੋ ਕਿ ਉਹਨਾਂ ਨੇ ਕਿਹਾ ਕਿ ਐਸੀ ਵਾਰਦਾਤ ਹੋਈ ਸੀ, ਲੜਾਈ ਝਗੜਾ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਮਹਿਲਾ ਦੇ ਕੱਪੜੇ ਪਾੜ ਦਿੱਤੇ ਔਰ ਉਸ ਨੂੰ ਅਰਧਨਗਨ ਹਾਲਤ ਦੇ ਵਿੱਚ ਜਿਹੜਾ ਸੀ ਉਹ ਪਿੰਡ ਦੇ ਵਿੱਚ ਘੁਮਾਇਆ ਗਿਆ। ਉਸ ਮੌਕੇ ਦੀ ਇਹ ਵੀਡੀਓ ਹੈ ਔਰ ਪੁਲਿਸ ਨੇ ਪਰਚਾ ਦਰਜ ਕਰ ਲਿਆ। ਹੁਣ ਸਾਰੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਸਿਧਾਰਥ ਅਰੋੜਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਸਿਧਾਰਥ, ਪਹਿਲਾਂ ਪੂਰਾ ਮਾਮਲਾ ਜਿਹੜਾ ਹੈ ਅਸੀਂ ਸ਼ੁਰੂ ਤੋਂ ਸਮਝਣਾ ਚਾਹਾਂਗੇ ਕਿ ਕੀ ਉਹ ਇਸੇ ਮਨਸ਼ਾ ਨਾਲ ਆਏ ਸੀ ਜਾਂ ਗੱਲ ਕਰਦੇ ਕਰਦੇ ਲੜਾਈ ਵੱਧ ਗਈ, ਜੇ ਹੱਥੋਂ ਪਾਈ ਹੋ ਗਈ ਜਾਂ ਉਸਦੇ ਕੱਪੜੇ ਫਾਟ ਗਏ ਜਾਂ ਫਾੜ ਦਿੱਤੇ, ਕੀ ਸਭ ਕੁਝ ਇਹ ਇੱਕ ਸੋਚ ਸਮਝ ਕੇ ਕੀਤਾ ਗਿਆ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਹੈ ਔਰਤ ਦੀ ਜਿਹੜੀ ਮਾਰਕੁੱਟ ਦੀ ਵੀਡੀਓ ਜਿਹੜੀ ਹੈ ਕਾਫੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਜਿਹੜੀ ਹੈ ਵਾਇਰਲ ਹੋ ਰਹੀ ਹੈ ਔਰ ਕਸਬਾ ਜਿਹੜੀ ਹੈ ਵਲਟੋਹੇ ਦੀ ਵੀਡੀਓ ਹੈ। ਔਰ ਅਗਰ ਜੇ ਝਗੜੇ ਦੀ ਗੱਲ ਕਰੀਏ ਤਾਂ ਜਿਹੜਾ ਪੀੜਤ ਔਰਤ ਦੇ ਬੇਟੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਲਵ ਮੈਰਿਜ ਕਰਵਾਈ ਗਈ ਸੀ, ਜਿਸ ਤੋਂ ਲੈ ਕੇ ਜਿਹੜਾ ਸੀ ਲੜਕੀ ਦੇ ਪਰਿਵਾਰ ਵਾਲੇ ਉਸ ਲਵ ਮੈਰਿਜ ਤੋਂ ਨਾਰਾਜ਼ ਸੀ ਔਰ ਉਸ ਨਾਲ ਜਦੋਂ ਗੱਲਬਾਤ ਕਰਨ ਗਏ ਤਾਂ ਉੱਥੇ ਤੂ ਤੂ ਮੈਂ ਮੈਂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੀ ਹੈ ਝਗੜਾ ਜਿਹੜਾ ਕਾਫੀ ਵੱਧ ਜਾਂਦਾ ਹੈ ਔਰ ਪੀੜਤ ਔਰਤ ਜਿਹੜੀ ਉਹਨਾਂ ਦੇ ਹੱਥ ਆ ਜਾਂਦੀ ਹੈ। ਉੱਥੇ ਜਿਹੜੀ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਕਰਨ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਜਿਹੜਾ ਕਿ ਕੱਪੜੇ ਫਾੜਨ ਤੋਂ ਬਾਅਦ ਜਿਹੜੀ ਹੈ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਜਿਹੜੀ ਹੈ ਖੂਬ ਵਾਇਰਲ ਹੁੰਦੀ ਹੈ। ਹਾਲਾਂਕਿ ਵੀਡੀਓ ਵਾਇਰਲ ਜਿਹੜੀ ਹੈ ਕਿਸ ਤਰੀਕੇ ਐਂਗਲ ਨਾਲ ਹੋਈ ਹੈ, ਪੁਲਿਸ ਇਸ ਦੀ ਵੀ ਜਾਂਚ ਕਰ ਰਹੀ ਹੈ ਔਰ ਪੁਲਿਸ ਦੇ ਉੱਪਰ ਵੀ ਪਹਿਲਾਂ ਇੱਕ ਦੋ ਦਿਨ ਜਿਹੜੇ ਆ ਸਵਾਲ ਖੜੇ ਹੁੰਦੇ ਨੇ ਕਿ ਪਰਚਾ ਦਰਜ ਨਹੀਂ ਹੋਇਆ, ਲੇਕਿਨ ਬਾਅਦ ਦੇ ਵਿੱਚ ਜਿਹੜਾ ਪੁਲਿਸ ਨੇ ਜਿਹੜਾ ਪਰਚਾ ਜਿਹੜਾ ਇਸ ਮਾਮਲੇ 'ਚ ਦਰਜ ਕਰ ਦਿੱਤਾ, ਤਿੰਨ ਜਣਿਆਂ ਤੇ ਪਰਚਾ ਦਰਜ ਹੋਇਆ। ਪੁਲਿਸ ਵੱਲੋਂ ਇਸ ਮਾਮਲੇ 'ਚ ਜਿਹੜੀ ਹੈ ਛਾਪੇਮਾਰੀ ਵੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਜਾਰੀ ਹੈ। ਜੀ।
ਤੇ ਮੁੰਡਾ ਕੁੜੀ ਕਿੱਥੇ ਨੇ ਸਿਧਾਰਥ?
ਫਿਲਹਾਲ ਇਸ ਬਾਰੇ ਜਿਹੜੀ ਹੈ ਹਾਲੇ ਜਿਹੜਾ ਕਲੀਅਰ ਨਹੀਂ ਹੋ ਪਾਇਆ, ਕਿਉਂਕਿ ਦੱਸਿਆ ਰਿਹਾ ਕਿ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਕਿਤੇ ਨਾ ਕਿਤੇ ਇਹ ਘਟਨਾ ਜਿਹੜੀ ਹੈ ਸ਼ਰਮਨਾਕ ਹੋ ਜਾਂਦੀ ਹੈ ਔਰ ਪਿੰਡ 'ਚ ਰਹਿਣਾ ਵੀ ਜਿਹੜਾ ਔਖਾ ਕਈ ਵਾਰ ਇਹਨਾਂ ਚੀਜ਼ਾਂ ਨੂੰ ਲੈ ਕੇ ਹੋ ਜਾਂਦਾ। ਫਿਲਹਾਲ ਜਿਹੜਾ ਉਹ ਜਿਹੜਾ ਨਹੀਂ ਨਜ਼ਰ ਆ ਰਿਹਾ ਔਰ ਜਿਹੜੀ ਪੀੜਿਤ ਔਰਤ ਹੈ ਉਹ ਵੀ ਕਿਸੇ ਨਾਲ ਦੇ ਪਿੰਡ 'ਚ ਦੱਸਿਆ ਰਿਹਾ ਕਿ ਰਹਿ ਰਹੇ ਨੇ। ਫਿਲਹਾਲ ਪੁਲਿਸ ਇਸ ਮਾਮਲੇ 'ਚ ਜਿਹੜੀ ਹੈ ਜਾਂਚ ਕਰ ਰਹੀ ਹੈ ਔਰ ਪੁਲਿਸ ਦਾ ਦਾਅਵਾ ਹੈ ਕਿ ਜਲਦ ਇਹਨਾਂ ਆਰੋਪੀਆਂ ਨੂੰ ਜਿਨ੍ਹਾਂ ਦੇ ਉੱਪਰ ਪੀੜਿਤ ਔਰਤ ਵੱਲੋਂ ਜਿਸ ਬਿਆਨਾਂ ਦੇ ਉੱਪਰ ਮਾਮਲਾ ਦਰਜ ਕਰਵਾਇਆ ਗਿਆ ਹੈ, ਇਹਨਾਂ ਨੂੰ ਜਿਹੜਾ ਜਲਦ ਗ੍ਰਿਫਤਾਰ ਜਿਹੜਾ ਹੈ ਕਰ ਲਿੱਤਾ ਜਾਵੇਗਾ ਔਰ ਉਹਨਾਂ ਦੇ ਲਈ ਜਿਹੜੀ ਹੈ ਛਾਪੇਮਾਰੀ ਵੀ ਲਗਾਤਾਰ ਉਹਨਾਂ ਵੱਲੋਂ ਜਾਰੀ ਹੈ। ਜੀ।
ਅੱਛਾ ਸਿਧਾਰਥ, ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਕੋਈ ਹੋਰ ਵੀ ਜਿਹੜੀਆਂ ਕੋਈ ਸੰਸਥਾਵਾਂ ਨੇ, ਕਿਉਂਕਿ ਆਪਣੇ ਆਪ ਦੇ ਵਿੱਚ ਮਾਮਲਾ ਬੜਾ ਗੰਭੀਰ ਹੈ, ਕੋਈ ਹੋਰ ਸਾਹਮਣੇ ਆਇਆ ਹੈ ਇਸ ਮਾਮਲੇ ਤੇ ਕੋਈ ਕਾਰਵਾਈ ਕਰਵਾਉਣ ਦੇ ਲਈ?
ਫਿਲਹਾਲ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ ਔਰ ਇਸ ਮਾਮਲੇ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਫਿਲਹਾਲ ਕੋਈ ਸੰਸਥਾਵਾਂ ਜਿਹੜੀਆਂ ਨੇ ਨਹੀਂ ਸਾਹਮਣੇ ਆ ਰਹੀਆਂ ਨੇ, ਲੇਕਿਨ ਪੁਲਿਸ ਦੇ ਉੱਪਰ ਵੀ ਪਹਿਲਾਂ ਦੱਸਿਆ ਜਾਂਦਾ ਕਿ ਪਹਿਲਾਂ ਜਦੋਂ ਕਰਵਾਇਆ ਗਿਆ ਸੀ ਕਿ ਪਹਿਲਾਂ ਪੁਲਿਸ ਜਿਹੜਾ ਸੀ ਪਰਚਾ ਦਰਜ ਨਹੀਂ ਕਰ ਰਹੀ ਸੀ ਵਲਟੋਹਾ ਥਾਣੇ ਦੀ ਪੁਲਿਸ, ਜਿਸ ਤੋਂ ਬਾਅਦ ਪੀੜਿਤ ਔਰਤ ਦੇ ਵੱਲੋਂ ਲਗਾਤਾਰ ਬੰਦਿਆਂ ਨੂੰ ਜਿਹੜਾ ਮੋਹਤਬਰ ਜਿਵੇਂ ਪਿੰਡ ਦੇ ਹੁੰਦੇ ਨੇ ਉਹਨਾਂ ਨੂੰ ਵਿੱਚ ਪਾ ਕੇ ਇਹ ਬੜੀ ਮੁਸ਼ਕਲ ਦੇ ਨਾਲ ਜਿਹੜਾ ਮਾਮਲਾ ਦਰਜ ਕਰਵਾਇਆ ਗਿਆ। ਉਹਨਾਂ ਦਾ ਦਾਅਵਾ ਹੈ ਕਿ ਪੀੜਿਤ ਔਰਤ ਦਾ ਹੀ ਦਾਅਵਾ ਹੈ ਕਿ ਬੜੀ ਮੁਸ਼ਕਲ ਨਾਲ ਮਾਮਲਾ ਦਰਜ ਕਰਵਾਇਆ ਗਿਆ ਔਰ ਜੇ ਗੱਲ ਕੀਤੀ ਜਾਵੇ ਤਾਂ ਮਾਮਲਾ ਦਰਜ ਹੋਣ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਹੁਣ ਜਿਹੜੀਆਂ ਨੇ ਇਸ ਮਾਮਲੇ 'ਚ ਰੇਡਸ ਵੀ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜੀ।
ਇਹ ਗੁਆਂਢੀ ਨੇ ਆਪਸ ਚ ਸਿਧਾਰਥ?
ਨਹੀਂ, ਦੱਸਿਆ ਜਾ ਰਿਹਾ ਕਿ ਥੋੜਾ ਦੂਰੋਂ ਹੀ ਜਿਹੜੀ ਆ ਲਵ ਮੈਰਿਜ ਹੋਈ ਸੀ ਔਰ ਦੂਰ ਦੇ ਹੀ ਥੋੜੇ ਜਿਹੇ ਰਹਿਣ ਵਾਲੇ ਸੀ, ਜਿਸ ਤੋਂ ਬਾਅਦ ਜਿਹੜਾ ਸੀ ਜਿਸ ਨੂੰ ਲੈ ਕੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਕਾਫੀ ਇਤਰਾਜ਼ ਸੀ ਕਿ ਇਹ ਰਿਸ਼ਤਾ ਜਿਹੜਾ ਨਹੀਂ ਹੋਣਾ ਚਾਹੀਦਾ, ਲੇਕਿਨ ਲੜਕਾ ਲੜਕੀ ਰਾਜੀ ਸੀ ਔਰ ਉਹਨਾਂ ਦੀ ਜਿਹੜੀ ਲਵ ਮੈਰਿਜ ਹੋਈ ਸੀ ਔਰ ਜਿਹੜੀ ਲਵ ਮੈਰਿਜ ਤੋਂ ਬਾਅਦ ਸਾਰਾ ਜਿਹੜਾ ਮਾਮਲਾ ਜਿਹੜਾ ਹੈ ਭਖਿਆ। ਜੀ।
ਠੀਕ ਹੈ, ਸ਼ੁਕਰੀਆ ਇਸ ਜਾਣਕਾਰੀ ਦੇ ਲਈ।
ਹੈਲੋ।
ਤਾਂ ਅੰਮ੍ਰਿਤਸਰ ਦੇ ਵਲਟੋਹਾ ਦਾ ਇਹ ਮਾਮਲਾ ਹੈ, ਜਿੱਥੇ ਇੱਕ ਮਹਿਲਾ ਨੂੰ ਇਸ ਤਰੀਕੇ ਨਾਲ ਬੇਇੱਜ਼ਤ ਕੀਤਾ ਗਿਆ, ਉਸਦੇ ਕੱਪੜੇ ਫਾੜੇ ਗਏ, ਇਸ ਤੋਂ ਬਾਅਦ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ, ਪਿੰਡ ਦੇ ਵਿੱਚ ਘੁਮਾਇਆ ਗਿਆ। ਮਸਲਾ ਉਸ ਮਹਿਲਾ ਦੇ ਬੇਟੇ ਦੀ ਲਵ ਮੈਰਿਜ ਦਾ ਸੀ ਔਰ ਲੜਕੀ ਦੇ ਪਰਿਵਾਰ ਵੱਲੋਂ ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਗਿਆ।